ਬਾਈ, ਇਹ ਤੁਸੀਂ ਵੀ ਘਰਾਂ 'ਚ ਸੋਲਰ ਸਿਸਟਮ ਲਗਵਾਉਣਾਗਾ ਤਾਂ ਸੈਂਟਰ ਸਰਕਾਰ 78,000 ਰੁਪਿਆ ਸਬਸਿਡੀ ਦਿੰਦੀ ਹੈਗੀ। ਸਬਸਿਡੀ ਤੇ ਆਪਾਂ ਕਈ ਵਾਰ ਸੋਚ ਲੈਂਦੇ ਆ ਵੀ ਸਰਕਾਰ ਕਾਗਜ਼ ਪੱਤਰਾਂ ਦੀ ਘਾਟ ਕਰਕੇ ਬਾਅਦ 'ਚ ਕੈਂਸਲ ਹੀ ਕਰ ਦਿੰਦੀ ਆ। ਜੇ ਤੁਸੀਂ 5 ਕਿਲੋ ਵਾਟ ਤੋਂ ਉੱਪਰ ਲਵਾਉਣੇ ਹੋ ਤਾਂ ਬਾਈ ਉਰੀ ਕਹਿੰਦੇ ਸਬਸਿਡੀ ਤੁਹਾਨੂੰ ਲਵਾਉਣ ਤੋਂ ਪਹਿਲਾਂ ਹੀ ਦੇ ਦਾਂਗੇ। ਪੱਕੀ ਗੱਲ ਆ ਬਾਈ, ਦੇ ਦੋਗੇ?
ਹਾਂਜੀ, ਲਵਾਉਣ ਤੋਂ ਪਹਿਲਾਂ ਹੀ ਮਿਲਦੀ।
ਤੇ ਇਹਦਾ ਕੀ ਕੀ ਫਾਇਦਾ ਬਾਈ ਆਪਾਂ ਨੂੰ?
ਇਹ ਜੋ ਵੀ ਯੂਨਿਟ ਬਣਾਉਂਦਾ ਜੀ, ਵੱਟੇ ਦੀ ਵੱਟੇ ਬਿਜਲੀ ਬੋਰਡ ਆਪਾਂ ਨੂੰ ਯੂਨਿਟ ਵੱਟੇ ਯੂਨਿਟ ਦਿੰਦਾ ਹੈ।
ਅੱਛਾ, ਬਿੱਲ ਤਾਂ ਸਾਰੀ ਉਮਰ ਹੀ ਨਹੀਂ ਆਉਣਾ ਜੇ ਕਿਰਾਂ ਲਵਾ ਲਿਆ?
ਬਿੱਲ ਬਿਲਕੁਲ ਜ਼ੀਰੋ ਹੋ ਜਾਊਗਾ ਜੀ।
ਤੇ ਜੇ ਮੰਨ ਲਓ ਇਹ 5 ਕਿਲੋ ਵਾਟ ਦਾ ਹੈਗਾ, ਇੱਕ ਦਿਨ ਚ ਕਿੰਨੀਆਂ ਯੂਨਿਟਾਂ ਆਪਾਂ ਨੂੰ ਦੇਊਗਾ?
ਤਾਂ ਇਹ ਪਰ ਡੇ ਦੀ ਐਵਰੇਜ ਦੇਊਗਾ ਜੀ 20 ਦੀ।
ਤੇ ਮੰਨ ਲਓ ਆਹ ਨੇ ਜਿਵੇਂ ਬਾਈ ਲੋਹੇ ਦੀਆਂ ਐਂਗਲਾਂ ਜੀਆਂ ਬਾਹਰੇ ਆਏ, ਇਹ ਉੱਪਰ ਮੀਂਹ ਵੀ ਪਊ, ਇਹਦੇ ਜਰ ਲੱਗ ਗਈ?
ਇਹਦੀ ਜਰ ਨਹੀਂ ਲੱਗਦੀ ਜੀ।
ਗਰੰਟੀ ਆ?
ਗਰੰਟੀ ਹੈ ਜੀ, ਹੌਟ ਡਿਪ ਦਾ ਸਟਰਕਚਰ ਹੈ ਜੀ।
ਅੱਛਾ, ਤੇ ਫਿਰ ਇਹ ਕਿਹੜੀ ਕੰਪਨੀ ਦੇ ਨੇ ਪਲੇਟਾਂ ਜੀਆਂ?
ਇਹ UTL company ਹੈ ਵੀਰੇ।
ਆਹ ਜਿਹੜਾ ਫਿਟਿੰਗ ਕਰਾਈ ਆ, ਇਹ ਘਰ ਵਾਲਾ ਕਰਾਉਂਦਾ ਕਿ ਤੁਸੀਂ ਕਰਵਾ ਕੇ ਦਿੰਦੇ ਹੋ?
ਨਾ, ਇਹ ਬਿਲਕੁਲ ਸਾਰਾ ਕੁਝ ਸਾਡੀ ਹੈਗਾ ਇਹ ਕਰਵਾਉਣ ਦਾ।
ਮੰਨ ਲਓ ਇਹ ਤਾਂ ਹੁਣ ਕੱਚਾ ਦਾ ਲੱਗਦਾ ਕਿ ਵਧੀਆ ਲੈਂਟਰ ਨੂੰ?
ਵਧੀਆ ਲੈਂਟਰ ਦੇ ਵਿੱਚ ਪੱਟ ਕੇ ਲਾਇਆ ਹੋਇਆ ਵੀਰੇ, ਲੈਂਟਰ ਦੇ ਉੱਤੇ ਗਿੱਟੀ ਲਾ ਕੇ ਆਲੇ ਦੁਆਲੇ ਫਾਊਂਡੇਸ਼ਨ ਭਰੀ ਹੋਈ ਹੈਗੀ।
ਕਿਤੇ ਕੱਲ ਨੂੰ ਹਨੇਰੀ ਆ ਜੇ, ਉਹ ਗੁਆਂਢੀਆਂ ਦੇ ਖੇਤਾਂ ਤੋਂ ਚੱਕ ਕੇ ਲਿਆਉਣਾ ਪਵੇ, ਇਹ ਚੀਜ਼ ਤਾਂ ਨਹੀਂ ਹੈਗੀ?
ਨਾ ਨਾ ਜੀ, ਇਹ ਗੱਲ ਦੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਜਿੰਨੀ ਮਰਜ਼ੀ ਹਨੇਰੀ ਆ ਜੇ। ਤੇ ਉਹ ਸੋਲਰ ਸਿਸਟਮ ਲਾਇਆ ਬਾਈ, ਵੇਖੋ ਕਿੰਨੇ ਵਧੀਆ ਤਰੀਕੇ ਨਾਲ ਲਾਇਆ ਹੈਗਾ, ਤੁਹਾਡੇ ਸਾਹਮਣੇ ਹੈਗਾ। ਕਿੰਨੇ ਕੁ ਦਿਨਾਂ 'ਚ ਫਿੱਟ ਕਰ ਦਿੰਦੇ ਹੋ ਬਾਈ?
1.5 ਦਿਨ ਲੱਗਦਾ ਜੀ 5 ਕਿਲੋ ਵਾਟ ਨੂੰ।
ਅੱਛਾ ਅੱਛਾ, ਜੇ ਕਿਸੇ ਨੇ ਵੀ ਲਵਾਉਣਾ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ, ਤੁਹਾਡੇ ਕੋਲ ਇੱਥੇ ਲੌਂਗੋਵਾਲ ਆਉਣਾ ਪਊਗਾ ਜਾਂ ਫਿਰ ਫੋਨ ਤੇ ਗੱਲਬਾਤ ਕਰ ਸਕਦਾ ਹੈਗਾ?
ਫੋਨ ਤੇ ਵੀ ਗੱਲਬਾਤ ਕਰ ਲਓ, ਲੱਗੇ ਸੈੱਟ ਦੇਖਣੇ ਨੇ ਲੌਂਗੋਵਾਲ ਆਜੂ ਤਾਂ ਵੀ ਕੋਈ ਦਿੱਕਤ ਨਹੀਂ।
ਮੇਨ ਗੱਲ ਸਭ ਤੋਂ ਬਾਈ ਸਬਸਿਡੀ ਦੀ ਹੈਗੀ। ਤੇ ਸਬਸਿਡੀ ਸਰਕਾਰ ਨਾ ਜਦੋਂ ਮੰਨ ਲਓ ਵੀ ਆਪਾਂ ਕੋਈ ਵੀ ਫਾਈਲ ਭਰ ਦਿਆਂਗੇ, ਉਹ ਕਾਗਜ਼ਾਂ ਪੱਤਰਾਂ 'ਚ ਘਾਟ ਕੱਢ ਕੇ ਕਹਿੰਦੇ ਨੇ ਤੁਹਾਡਾ ਨਹੀਂ ਕੰਮ ਬਣਨਾ, ਤੁਸੀਂ ਤਾਂ ਸ਼ਰਤਾਂ ਪੂਰੀਆਂ ਨਹੀਂ ਕਰਦੇ।
ਦੇਖੋ ਜੀ, 5 ਕਿਲੋ ਵਾਟ ਤੋਂ ਬਾਅਦ ਤਾਂ ਅਸੀਂ ਕੱਟ ਕੇ ਵੀ ਲਾਉਣੇ ਹੈਗੇ।
ਅੱਛਾ, ਵੀ ਸਬਸਿਡੀ ਤੁਸੀਂ ਪਹਿਲਾਂ ਹੀ ਦੇ ਦੋਗੇ?
ਹਾਂਜੀ, ਜੇ ਕਿਸੇ ਨੇ ਤਿੰਨ ਜਾਂ ਚਾਰ ਲਵਾਉਣਾ, ਉਹਦੇ ਵੀ ਸਬਸਿਡੀ ਆਉਣ ਦੀ ਜ਼ਿੰਮੇਵਾਰੀ ਹੋਊ ਸਾਡੀ।
ਸਾਰੇ ਕਾਗਜ਼ ਪੱਤਰ ਜਿਵੇਂ ਕਿ ਤੁਹਾਡੇ ਕੋਲ ਵੱਲੋਂ ਅਵੇਲੇਬਲ ਹੁੰਦੇ ਨੇ, ਉਹ ਦਿਓਗੇ?
ਹਾਂਜੀ।
ਇਹ ਆ ਗਿਆ ਬਈ ਸੋਲਰ ਸਿਸਟਮ ਆ, ਵੇਖ ਲਓ। ਇਹ ਕਾਜ ਦੀ ਕੰਪਨੀ ਕਿਹੜੀ ਆ ਬਈ ਪਲੇਟਾਂ ਦੀ?
UTL ਜੀ।
UTL company ਹੈਗੀ।
ਅੱਗੇ ਔਨ ਡਿਮਾਂਡ ਹੈ ਜੀ, ਜੋ ਵੀ ਲਵਾਉਣਾ, ਬਾਰੀ, ਵਿਕਰਮ, ਅਡਾਨੀ, ਕੋਈ ਵੀ ਲਵਾ ਸਕਦਾ।
ਇਹ ਸਾਰਾ ਮਾਲ ਤੁਹਾਡੇ ਕੋਲੇ ਹੁੰਦਾ ਹੈਗਾ?
ਹਾਂਜੀ ਹਾਂਜੀ ਹਾਂਜੀ, ਔਨ ਡਿਮਾਂਡ ਹੀ ਕੰਮ ਕਰਦੇ ਜੀ।
ਬਾਈ, ਬਿਜਲੀ ਤਾਂ ਆਪਾਂ ਨੂੰ ਆਮ ਵੀ ਮਿਲੀ ਜਾਂਦੀ ਹੈ, ਪਰ ਇਹਦਾ ਲਵਾਉਣ ਦਾ ਕੀ ਫਾਇਦਾ ਹੈਗਾ?
ਸਰ, ਇਹਦੇ ਲਵਾਉਣ ਦਾ ਇਹ ਫਾਇਦਾ ਜ਼ਿਆਦਾਤਰ ਇਹ ਜਦੋਂ ਆਪਾਂ ਇਹ ਲਵਾਉਂਦੇ ਆ ਜੀ, ਇਹਦੇ ਨਾਲ ਆਪਾਂ ਇੱਕ ਤਰ੍ਹਾਂ ਨਾਲ ਵਾਤਾਵਰਨ ਦੇ ਵਿੱਚ ਸੁਧਾਰ ਕਰ ਰਹੇ ਹਾਂ।
ਉਹ ਕਿਵੇਂ?
ਕਿਉਂਕਿ ਜੇ ਜਿੰਨੇ ਵੱਧ ਸਰ ਇਹ ਸੋਲਰ ਲੱਗਣਗੇ ਜੀ, ਤਾਂ ਉਹਦੇ ਨਾਲ ਕੀ ਆ, ਆਪਣੀ ਥਰਮਲਾਂ ਦੀ ਜਿਹੜੀ ਕਪੈਸਿਟੀ ਆ ਉਹ ਘਟਣੀ ਸ਼ੁਰੂ ਹੋ ਜਾਊਗੀ। ਸਾਰੇ ਆਪਾਂ ਇਹਦੇ ਮਤਲਬ ਕਿ ਵਾਤਾਵਰਨ ਦੇ ਇਹ ਪੱਖੀ ਨੇ, ਵਾਤਾਵਰਨ ਪੱਖੀ ਨੇ।
ਮੰਨ ਲਓ ਜਿਹੜਾ ਕੋਲਾ ਉਹ 'ਚ ਮੱਚਦਾ।
ਬਲਦਾ ਜੀ ਜਿਹੜਾ, ਉਹਦੇ ਜਿਹੜੇ ਨਾਲ ਪ੍ਰਦੂਸ਼ਣ ਹੁੰਦਾ ਉਹ ਬਹੁਤ ਘੱਟ ਹੋਣ ਲੱਗ ਜੂਗਾ ਜੀ।
ਕਿਉਂਕਿ ਜਦੋਂ ਬਿਜਲੀ ਕੋਠਿਆਂ ਦੀ ਬਣਨ ਲੱਗੀ, ਆਪਾਂ ਨੂੰ ਫਿਰ ਉਹਦੀ ਬਿਜਲੀ ਦੀ ਜ਼ਰੂਰਤ
ਕਿਉਂਕਿ ਉਹ ਜਿਹੜੀ ਕਾਰਬਨ ਨਿਕਲਦੀ ਆ ਉੱਪਰ ਆਪਣੇ ਜਾਂਦੀ ਆ ਜੀ ਧੂਏ ਦੇ ਰੂਪ ਦੇ ਵਿੱਚ, ਉਹ ਘਟਣੀ ਸ਼ੁਰੂ ਹੋ ਜੂਗੀ ਜੀ।
ਸੋ ਦੋਸਤੋ, ਤੁਸੀਂ ਵੀ ਇਹ ਸੋਲਰ ਸਿਸਟਮ ਲਗਵਾਉਣਾ ਹੈਗਾ ਤਾਂ ਸਾਡੇ ਸ਼ਹਿਰ ਲੌਂਗੋਵਾਲ ਚ ਆ ਕੇ ਬਾਈ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋਗੇ। ਨਹੀਂ ਆਇਆ ਜਾਂਦਾ, ਤੁਸੀਂ ਕਿਤੇ ਬਾਹਰ ਹੋ, ਤਾਂ ਸਕਰੀਨ ਤੇ ਨੰਬਰ ਚੱਲ ਰਹੇ ਨੇ, ਇਹ ਨੰਬਰਾਂ ਤੇ ਫੋਨ ਕਰ ਲਓ। ਘਰੇ ਜਾ ਕੇ ਲਾ ਆਓਗੇ ਬਾਈ?
ਹਾਂਜੀ।
ਪਹਿਲਾਂ ਕੋਈ ਐਡਵਾਂਸ ਵਗੈਰਾ ਕੀ ਦੇਣਾ ਪਊ ਤੁਹਾਨੂੰ?
ਪਹਿਲਾਂ ਸਰ 50% ਐਡਵਾਂਸ ਪੇਮੈਂਟ ਕਰਨੀ ਪਊਗੀ ਜੀ।
ਅੱਛਾ, 50% ਜਦੋਂ ਲਾਤਾ।
ਉਸ ਤੋਂ ਬਾਅਦ ਸਰ ਜਦੋਂ ਪੇਮੈਂਟ ਆ ਗਈ, ਆਪਾਂ ਉਹਨਾਂ ਦੇ ਘਰ ਸਮਾਨ ਡਿਲੀਵਰ ਕਰਵਾ ਦਾਂਗੇ ਤੇ ਫਿਰ ਸਾਡੀ ਟੀਮ ਜਾ ਕੇ ਉੱਥੇ ਸੋਲਰ ਇੰਸਟਾਲੇਸ਼ਨ ਕਰ ਆਊਗੀ। ਇੰਸਟਾਲੇਸ਼ਨ ਕਰਨ ਤੋਂ ਬਾਅਦ 10% ਕੁ ਪੇਮੈਂਟ ਰੱਖ ਕੇ ਜੀ ਬਾਕੀ ਸਾਰੀ ਕਰ ਦੇਣਗੇ ਤੇ ਜਦੋਂ ਮੀਟਰ ਲੱਗ ਗਿਆ ਜੀ, ਬਾਕੀ ਉਹ 10% ਉਦੋਂ ਲੈ।
ਸਕਰੀਨ ਤੇ ਨੰਬਰ ਚੱਲ ਰਿਹਾ।
ਤੇ ਇਹ ਨੰਬਰਾਂ ਤੇ ਬਾਈ ਕਾਲ ਕਰ ਲਿਓ। ਜਿਹੜਾ ਐਡਵਾਂਸ ਬਾਈ ਹੋਰੀ ਕਹਿੰਦੇ ਨੇ, ਤੁਸੀਂ ਬੇਫਿਕਰ ਹੋ ਕੇ ਜਮ੍ਹਾਂ ਕਰਵਾ ਸਕਦੇ ਹੋ, ਕਿਉਂਕਿ ਇਹਨਾਂ ਦਾ ਜੈਨੂਅਨ ਕੰਮ ਹੈਗਾ। ਲੌਂਗੋਵਾਲ ਦੇ ਵਿੱਚ ਦੁਕਾਨ ਹੈਗੀ ਆ, ਦੁਕਾਨ ਤੁਸੀਂ ਦੇਖ ਵੀ ਰਹੇ ਹੋ।
ਸਰ, ਇੱਕ ਸਰ ਜਿਹੜੇ ਮਤਲਬ ਕਿ ਆਪਾਂ ਪੂਰੇ ਪੰਜਾਬ 'ਚ ਨਾ ਉਹ ਕਰਦੇ, ਆਪਾਂ ਇਕੱਲੇ ਮਾਲਵਾ ਖੇਤਰ ਦੇ ਵਿੱਚ ਹੀ ਜ਼ਿਆਦਾ ਕੰਮ ਕਰਦੇ ਹਾਂ ਜੀ। ਕਿਉਂਕਿ ਜ਼ਿਆਦਾ ਦੂਰ ਫਿਰ ਕਰਨ 'ਚ ਆਪਾਂ ਨੂੰ ਕੋਈ ਦਿੱਕਤ ਆਉਂਦੀ।
ਦਿੱਕਤ ਆਉਂਦੀ ਹੈ, ਕਿਰਾਇਆ ਵਗੈਰਾ ਵੱਧ ਪੈਂਦਾ।
ਕਿਰਾਇਆ ਵੱਧ ਪੈ
ਨਹੀਂ, ਜੇ ਕੋਈ ਕਿਰਾਇਆ ਵੱਧ ਦੇ ਦੇ ਫਿਰ ਕਹਦੇ ਵੀ ਹੈ ਨਾ।
ਨਹੀਂ, ਫੇਰ ਵੀ ਸਰ ਉੱਥੇ ਐਡੀ ਦੂਰ ਜਾ ਕੇ ਸਾਨੂੰ ਜਾਣਾ ਕਰਨਾ, ਆਪਾਂ ਜ਼ਿਆਦਾਤਰ ਮਾਲਵਾ ਏਰੀਏ ਦੇ ਵਿੱਚ ਹੀ ਕੰਮ ਕਰਦੇ ਹਾਂ ਜੀ। ਆਪਾਂ ਮੋਹਾਲੀ, ਪਟਿਆਲਾ, ਬਠਿੰਡਾ ਹੋ ਗਿਆ, ਬਰਨਾਲਾ, ਸੰਗਰੂਰ, ਇਹ ਏਰੀਏ ਦੇ ਵਿੱਚ ਹੀ ਕੰਮ ਕਰਦੇ ਹਾਂ ਜੀ।
ਠੀਕ ਆ ਬਾਈ, ਇਹ ਜ਼ਿਲ੍ਹਿਆਂ ਵਾਲੇ ਬੰਦੇ ਜ਼ਰੂਰ ਸੰਪਰਕ ਕਰਿਓ। ਧੰਨਵਾਦ ਜੀ।